ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿਣ ਵਾਲੇ ਐਮਐਲਏ ਸ਼ੀਤਲ ਅੰਗੁਰਾਲ ਦਾਅਵਾ ਕਰਦੇ ਨੇ ਕਿ ਲੋਕਾਂ ਦੀ ਸੇਵਾ ਵਾਸਤੇ ਉਹ ਸਰਕਾਰ 'ਚ ਆਏ ਨੇ। ਉਹਨਾਂ ਦਾ ਪਰਸਨਲ ਕੋਈ ਵੀ ਮੰਤਵ ਨਹੀਂ ਹੈਗਾ ਇਸ ਦੇ ਵਿੱਚ, ਪਰਸਨਲ ਕੋਈ ਪ੍ਰੋਗਰਾਮ ਨਹੀਂ ਹੈਗਾ ਉਹਨਾਂ ਦਾ ਸਰਕਾਰ 'ਚ ਆਉਣ ਦਾ, ਸਿਰਫ ਲੋਕਾਂ ਦੀ ਸੇਵਾ ਵਾਸਤੇ ਆਏ ਨੇ। ਪਰ ਉਹਨਾਂ ਦੀ ਇੱਕ ਤਸਵੀਰ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਉਹਨਾਂ ਦੀ ਯਾਰੀ, ਉਹਨਾਂ ਦਾ ਯਾਰਾਨਾ ਕਿਹਨਾਂ ਦੇ ਨਾਲ ਹੈ, ਸ਼ੀਤਲ ਅੰਗੁਰਾਲ ਕਿਹਨਾਂ ਦੇ ਨਾਲ ਇਤਫਾਕ ਰੱਖਦੇ ਨੇ, ਕਿਹਨਾਂ ਦੇ ਨਾਲ ਉਹ ਯਾਰੀ ਰੱਖਦੇ ਨੇ, ਉਹ ਤਸਵੀਰ ਸਭ ਕੁਝ ਸਾਂਝਾ ਕਰ ਗਈ ਹੈ। ਉਸ ਤਸਵੀਰ ਦੇ ਵਿੱਚ ਮਨੀ ਠਾਕੁਰ, ਮਨੀਸ਼ ਠਾਕੁਰ ਜਲੰਧਰ ਦਾ ਇੱਕ ਇਹੋ ਜਿਹਾ ਡਰੱਗ ਮਾਫੀਆ ਜਿਹੜਾ ਫਿਲਹਾਲ ਇੰਗਲੈਂਡ ਰਹਿੰਦਾ ਆ ਪਰ ਜਲੰਧਰ ਤੋਂ ਆਪਰੇਟ ਕਰਦਾ। ਜਲੰਧਰ ਉੱਦਾਂ ਵੀ ਇਮੀਗ੍ਰੇਸ਼ਨ ਬਿਜ਼ਨਸ ਦਾ ਹੱਬ ਮੰਨਿਆ ਜਾਂਦਾ ਹੈ ਔਰ ਜੋ ਜਾਣਕਾਰੀ ਹਾਸਲ ਹੋਈ ਹੈ, ਲੰਘੇ ਕੁਝ ਦਿਨਾਂ ਦੇ ਵਿੱਚ ਜਲੰਧਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਸੀ ਔਰ ਖਾਸ ਕਰਕੇ ਕਮਿਸ਼ਨਰ ਪੁਲਿਸ ਸਵਪਨ ਸ਼ਰਮਾ ਦੀ ਅਗਵਾਈ ਦੇ ਵਿੱਚ ਇਸ ਕਾਰਵਾਈ ਨੂੰ ਅੰਜਾਮ ਵਿੱਚ ਲਿਆਂਦਾ ਗਿਆ ਸੀ। ਕਮਿਸ਼ਨਰ ਪੁਲਿਸ ਸਵਪਨ ਸ਼ਰਮਾ ਦੀ ਅਗਵਾਈ ਦੇ ਵਿੱਚ ਇਸ ਕਾਰਵਾਈ ਦੇ ਅੰਦਰ ਅੰਤਰਰਾਸ਼ਟਰੀ ਡਰੱਗ ਰੈਕਟ ਦਾ ਪਰਦਾਫਾਸ਼ ਕੀਤਾ ਗਿਆ ਸੀ। ਕਿਸ ਤਰ੍ਹਾਂ ਇਮੀਗ੍ਰੇਸ਼ਨ ਦੀ ਸਹਾਇਤਾ ਲੈ ਕੇ ਅਫੀਮ ਦੀ ਤਸਕਰੀ ਕੀਤੀ ਜਾ ਰਹੀ ਸੀ ਵਿਦੇਸ਼ਾਂ ਦੇ ਵਿੱਚ, ਇਸ ਦਾ ਪਰਦਾਫਾਸ਼ ਕੀਤਾ ਗਿਆ ਸੀ ਔਰ ਉਸ ਦਾ ਸਿੱਧਾ ਲਿੰਕ ਜੁੜਦਾ ਸੀ ਮਨੀਸ਼ ਉਰਫ ਮਨੀ ਠਾਕੁਰ ਦੇ ਨਾਲ। ਜਲੰਧਰ ਦਾ ਦੱਸਿਆ ਜਾਂਦਾ ਮੂਲ ਰੂਪ ਦੇ ਵਿੱਚ, ਪਰ ਸ਼ੀਤਲ ਅੰਗੁਰਾਲ ਦੇ ਨਾਲ ਖਾਸੀ ਨੇੜਤਾ ਹੈ ਇਸ ਦੀ, ਇਹ ਦੱਸਿਆ ਜਾ ਰਿਹਾ। ਇੱਕ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਹੈ ਔਰ ਕਾਰਨ ਦੱਸਿਆ ਜਾ ਰਿਹਾ ਹੈ ਕਿ ਸ਼ੀਤਲ ਅੰਗੁਰਾਲ ਇਸੇ ਤਸਵੀਰ ਦੇ ਕਾਰਨ ਭਾਜਪਾ 'ਚ ਜਾ ਵੜੇ ਨੇ, ਵਾਪਸ ਭਾਜਪਾ ਜੁਆਇਨ ਕਰ ਲਈ ਹੈ ਇਸੇ ਤਸਵੀਰ ਦੇ ਕਾਰਨ, ਕਿਉਂਕਿ ਆਪ ਤੋਂ ਖਫਾ ਹੋ ਗਏ ਇਸ ਤਸਵੀਰ ਦੇ, ਆਪਣੇ ਯਾਰਾਨੇ ਦੇ ਪਿੱਛੇ ਆਪਣੇ ਯਾਰ ਨੂੰ, ਆਪਣੇ ਦੋਸਤ ਨੂੰ ਬਚਾ ਨਹੀਂ ਸਕੇ। ਕਿਹਾ ਜਾ ਰਿਹਾ ਕਿ ਸ਼ੀਤਲ ਅੰਗੁਰਾਲ ਤਾਂ ਕਰਕੇ ਭਾਜਪਾ 'ਚ ਚਲੇ ਗਏ, ਪਰ ਇਸ ਦੇ ਵਿੱਚ ਪ੍ਰਮਾਣ ਕਿੰਨਾ? ਦਰਅਸਲ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਸਵਪਨ ਸ਼ਰਮਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਸ਼ੀਤਲ ਅੰਗੁਰਾਲ ਦੇ ਵੱਲੋਂ। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਸੀਪੀ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਦਬਾਉਣ ਦੀ ਕੋਸ਼ਿਸ਼ 'ਚ ਸੀ ਸ਼ੀਤਲ ਅੰਗੁਰਾਲ ਔਰ ਜਦੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ ਜਲੰਧਰ ਪੁਲਿਸ ਦੇ ਵੱਲੋਂ, ਜਦੋਂ ਇਸ ਰੈਕਟ ਨੂੰ ਨਿਊਟਰਲਾਈਜ਼ ਕੀਤਾ ਜਾਂਦਾ ਤੇ ਉਸ ਵੇਲੇ ਦਬਾਅ ਬਣਾਇਆ ਜਾ ਰਿਹਾ ਸੀ ਸੀਪੀ ਦੇ ਉੱਤੇ, ਕਮਿਸ਼ਨਰ ਪੁਲਿਸ ਦੇ ਉੱਤੇ ਕਿ ਇਸ ਮਾਮਲੇ ਦੇ ਵਿੱਚ ਮਨੀ ਠਾਕੁਰ ਨੂੰ, ਮਨੀਸ਼ ਠਾਕੁਰ ਨੂੰ ਛੱਡ ਦਿੱਤਾ ਜਾਵੇ, ਉਸ ਦੇ ਉੱਤੇ ਇੰਨੀ ਹੀਟ ਨਾ ਪਾਈ ਜਾਵੇ। ਔਰ ਇਸ ਵਾਸਤੇ ਜਦੋਂ ਸੀਪੀ ਨੇ ਇਨਕਾਰ ਕਰ ਦਿੱਤਾ ਤੇ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਜਾਂਦੇ ਨੇ ਸੀਐਮ ਭਗਵੰਤ ਮਾਨ ਦੇ ਕੋਲ। ਆਪਣੇ ਯਾਰ ਨੂੰ, ਆਪਣੇ ਦੋਸਤ ਨੂੰ ਤਾਂ ਬਚਾਉਣਾ ਹੀ ਸੀਗਾ, ਸੂਤਰਾਂ ਮੁਤਾਬਕ ਜੋ ਕਿਹਾ ਜਾ ਰਿਹਾ, ਪਰ ਉਸ ਦੇ ਵਿੱਚ ਜਦੋਂ ਸੀਐਮ ਭਗਵੰਤ ਮਾਨ ਦੇ ਵੱਲ ਰੁਖ ਕਰਦੇ ਨੇ ਤਾਂ ਕਿਹਾ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਨੇ ਖਾਸੀ ਝਾੜ ਪਾਈ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਉਦਾਂ ਹੀ ਤਸਕਰਾਂ ਅਤੇ ਗੈਂਗਸਟਰਸ ਦੇ ਖਿਲਾਫ ਨੋ ਟੋਲਰੈਂਸ ਨੀਤੀ ਅਖਤਿਆਰ ਕਰਦੀ ਹੈ, ਪਰ ਹੁਣ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਵਿਧਾਇਕ ਇਸ ਤਰ੍ਹਾਂ ਕਰਨਗੇ, ਤਸਕਰ ਨੂੰ ਬਚਾਉਣਗੇ। ਇਸ ਵਾਸਤੇ ਸੀਐਮ ਭਗਵੰਤ ਮਾਨ ਨੇ ਖਾਸੀ ਝਾੜ ਪਾਈ ਸ਼ੀਤਲ ਅੰਗੁਰਾਲ ਨੂੰ, ਔਰ ਇਸੇ ਤੋਂ ਖਫਾ ਹੋ ਕੇ ਕਹਿੰਦੇ ਸ਼ੀਤਲ ਅੰਗੁਰਾਲ ਨੇ ਪਾਰਟੀ ਹੀ ਛੱਡ ਦਿੱਤੀ, ਭਾਜਪਾ ਦਾ ਪੱਲਾ ਫੜ ਲਿਆ। ਸ਼ੀਤਲ ਅੰਗੁਰਾਲ ਖਾਸੇ ਨਾਰਾਜ਼ ਹੋ ਗਏ। ਪਰ ਗੱਲ ਇਹ ਹੈ ਕਿ ਸੀਪੀ ਨੂੰ, ਕਮਿਸ਼ਨਰ ਪੁਲਿਸ ਨੂੰ, ਸਵਪਨ ਸ਼ਰਮਾ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਸੀ ਸ਼ੀਤਲ ਅੰਗੁਰਾਲ। ਐਮਐਲਏ ਹੋਣ ਦਾ, ਆਪਣੀ ਕੁਰਸੀ ਦਾ ਨਜਾਇਜ਼ ਫਾਇਦਾ ਚੱਕਦੇ ਪਏ ਸੀ ਸ਼ੀਤਲ ਅੰਗੁਰਾਲ। ਸਵਾਲ ਖੜੇ ਹੁੰਦੇ ਨੇ ਕਿ ਸਵਪਨ ਸ਼ਰਮਾ ਨੂੰ ਦਬਾਉਣ ਦੀ ਕੋਸ਼ਿਸ਼ ਕਿਉਂ ਕੀਤੀ ਗਈ? ਇਹੋ ਜਿਹਾ ਕਿੰਨਾ ਕੁ ਯਾਰਾਨਾ ਆ ਇਹੋ ਜਿਹੇ ਗੈਂਗਸਟਰ ਦੇ ਨਾਲ, ਇਹੋ ਜਿਹੇ ਤਸਕਰ ਦੇ ਨਾਲ ਕਿ ਉਸ ਨੂੰ ਬਚਾਉਣ ਦੀ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਸੀ? ਇਹੋ ਜਿਹਾ ਕਿਹੜਾ ਫਾਇਦਾ ਸੀ ਉਹਦੇ ਤੋਂ, ਜਾਂ ਮਹਿਜ਼ ਦੋਸਤੀ ਯਾਰੀ ਦੇ ਵਿੱਚ ਯਾਰੀ ਨਿਭਾਉਣ ਨਿਕਲੇ ਸੀ ਸ਼ੀਤਲ ਅੰਗੁਰਾਲ? ਇਹ ਤਾਂ ਖੈਰ ਸਮਾਂ ਦੱਸੇਗਾ, ਪਰ ਸੂਤਰਾਂ ਹਵਾਲੇ ਉਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਆਪਣੇ ਦੋਸਤ ਨੂੰ ਬਚਾਉਣ ਨਿਕਲੇ ਸੀ, ਇਸ ਮਨੀ ਠਾਕੁਰ ਨਾਂ ਦੇ ਅੰਤਰਰਾਸ਼ਟਰੀ ਡਰੱਗ ਰੈਕਟ ਚਲਾਉਣ ਵਾਲੇ ਡਰੱਗ ਮਾਫੀਆ ਨੂੰ ਬਚਾਉਣ ਨਿਕਲੇ ਸੀ, ਔਰ ਉਸ ਤੋਂ ਬਾਅਦ ਜਦੋਂ ਹਰ ਪਾਸਿਓਂ ਨਾ ਨੁੱਕਰ ਹੋ ਗਈ ਤੇ ਫਿਰ ਪਾਰਟੀ ਹੀ ਛੱਡ ਦਿੱਤੀ ਤੇ ਭਾਜਪਾ ਦਾ ਪੱਲਾ ਫੜ ਲਿਆ, ਕਿਉਂਕਿ ਉੱਦਾਂ ਵੀ ਭਾਜਪਾ ਦੇ ਵਿੱਚ ਜਾ ਕੇ ਜਿਹੜੇ ਲੀਡਰ ਜਾਂਦੇ ਨੇ ਤੇ ਉਹਨਾਂ ਨੂੰ ਮੁੜ ਕੇ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਕੋਈ ਵੀ ਏਜੰਸੀ ਤੰਗ ਨਹੀਂ ਕਰਦੀ, ਕੋਈ ਵਿਜੀਲੈਂਸ ਤੰਗ ਨਹੀਂ ਕਰਦੀ, ਕਦੀ ਈਡੀ ਤੰਗ ਨਹੀਂ ਕਰਦੀ, ਨਾ ਕਦੀ ਕੋਈ ਪੁਲਿਸ ਤੰਗ ਕਰਦੀ। ਇਸ ਵਾਸਤੇ ਸ਼ਾਇਦ ਭਾਜਪਾ ਦਾ ਪੱਲਾ ਫੜ ਲਿਆ। ਹੁਣ ਭਾਜਪਾ ਦੀ ਅਗਵਾਈ ਦੇ ਵਿੱਚ ਭਾਜਪਾ ਦਾ ਝੰਡਾ ਫੜ ਕੇ ਤੇ ਸ਼ਾਇਦ ਆਪਣੇ ਦੋਸਤ ਨੂੰ, ਆਪਣੇ ਮਿੱਤਰ ਨੂੰ ਬਚਾ ਲੈਣਗੇ ਸ਼ੀਤਲ ਅੰਗੁਰਾਲ, ਉਹ ਸਮਾਂ ਦੱਸੇਗਾ। ਪਰ ਫਿਲਹਾਲ ਇਹ ਖਬਰਾਂ ਜਿਹੜੀਆਂ ਸੂਤਰਾਂ ਮੁਤਾਬਕ ਸਾਹਮਣੇ ਆ ਰਹੀਆਂ, ਸ਼ੀਤਲ ਅੰਗੁਰਾਲ ਦੀਆਂ ਉਹ ਗੱਲਾਂ ਜੋ ਹੁਣ ਤੱਕ ਲੁਕੀਆਂ ਹੋਈਆਂ ਦੱਸੀਆਂ ਜਾ ਰਹੀਆਂ ਨੇ, ਪਰ ਇਹਨਾਂ ਦੇ ਵਿੱਚ ਸੱਚਾਈ ਕਿੰਨੀ ਹੈ ਉਹ ਸੀਪੀ ਸਵਪਨ ਸ਼ਰਮਾ ਨਾਲ ਗੱਲ ਕਰਕੇ ਉਜਾਗਰ ਹੋਵੇਗੀ। ਉਹਨਾਂ ਨਾਲ ਵੀ ਜਲਦ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਤੁਹਾਡੇ ਤੱਕ ਪੂਰਾ ਪ੍ਰੂਫ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
Subscribe to One India channel and never miss an update.